ਦੇਖੋ ਰਵਨੀਤ ਬਿੱਟੂ ਹੋਰੀ ਸੁਨੀਲ ਜਾਖੜ ਹੋਰੀ ਕੈਪਟਨ ਹੋਰੀ ਤਾਂ ਮਾਫੀ ਮੰਗਣ ਤੇ ਰੱਖੇ ਹੋਏ ਨੇ ਉੱਪਰੋਂ ਫੈਸਲੇ ਲੈ ਕੇ ਵਾਪਸ ਲੈਂਦੇ ਨੇ ਇਹਨਾਂ ਨੂੰ ਉਹ ਅੱਗੇ ਕਰ ਦਿੰਦੇ ਨੇ ਵੀ ਮੰਮਨ ਕੋ ਮਾਫੀਆਂ ਹੁਣ ਸੁਰਮਨੀਤ ਬਿੱਟੂ ਪਹਿਲਾਂ ਕਾਂਗਰਸ ਵੱਲੋਂ ਬੋਲਦਾ ਸੀ ਵੀ ਐਂ ਕਹ ਹੁੰਦਾ ਹੁਣ ਉਹ ਇਧਰਲੇ ਪਾਸਿਓ ਹਮੇਸ਼ਾ ਤੇ ਮੋਦੀ ਨੂੰ ਬਚਾਉਂਦਾ ਫਿਰਦਾ ਕਿ ਜੀ ਉਹਨਾਂ ਨੂੰ ਤਾਂ ਪਤਾ ਹੀ ਨਹੀਂ ਹੁੰਦਾ ਜੀ ਇਹ ਤਾਂ ਕੋਈ ਹੋਰ ਹੀ ਕਰ ਜਾਂਦਾ ਦੱਸੋ ਫਿਰ ਕੌਣ ਕਰ ਜਾਂਦਾ ਸਰ ਕੱਲ ਤੁਰੀ ਆਏ ਸੀ ਮਤਲਬ ਕਿ ਉਹ ਵੀ ਸ਼ਬਦ ਕਮੈਂਟ ਕਰਕੇ ਗਏ ਨੇ ਵੀ ਫੁੱਲ ਨਹੀਂ ਹਾਲ ਤੱਕ ਬਣਾਇਆ ਸੀ ਹਮਸਮੋਲੇ ਨੂੰ ਬੋਲਦਾ ਹਾਂ ਰੇਲਵੇ ਦਾ ਜੀ ਕਮੈਂਟ ਕਿ ਉਹ ਉਹ ਪਹਿਲੀ ਆ ਕੇ ਉਹ ਘਾਟਨ ਕਰਨ ਲੱਗ ਜਾਂਦੇ ਆ ਮੈਂ ਤੁਹਾਨੂੰ ਦੱਸਿਆ ਰਵਨੀਤ ਬਿੱਟੂ ਦੇ ਵਾਸਤੇ ਦੀ ਗੱਲ ਹੈ ਨਹੀਂ ਇਹ ਕਿਉਂਕਿ ਪੜਪੜ ਜਿਹੜੇ ਨੇ ਇਹਨਾਂ ਨੇ ਸ਼ਕਤੀਆਂ ਆਪ ਦੇ ਕੋਲ ਹੀ ਰੱਖੀਆਂ ਹੋਈਆਂ ਸਾਰੀਆਂ ਇਹਨਾਂ ਨੂੰ ਨਹੀਂ ਦਿੱਤੀਆਂ ਹੋਈਆਂ ਜਿਵੇਂ ਸਿੰਧਿਆ ਹੋ ਗਿਆ ਕਾਂਗਰਸ ਚ ਗਿਆ ਸੀ ਸਿੰਧਿਆ ਹੈ ਨਾ ਉਹਨੂੰ ਸਾਰੇ ਸਾਰੇ ਜਹਾਜ਼ ਵੇਚ ਕੇ ਉਹਨੂੰ ਏਵੀਏਸ਼ਨ ਮਨਿਸਟਰ ਬਣਾਤਾ ਜਹਾਜ਼ ਵੇਚਤੇ ਜਹਾਜ਼ ਤਾਂ ਵਿਸਤਾਰਾ ਤੇ ਟਾਟਾ ਨੇ ਲੈ ਲਈ 에어 ਇੰਡੀਆ ਦੇ ਉਹਨੂੰ ਏਵੀਏਸ਼ਨ ਮਨਿਸਟਰ ਬਣਾਤਾ ਅਸੀਂ ਉਹ ਕੋਲ ਗਏ ਵੀ ਦੋ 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 ਤਿੰਨ ਫਲੈਟਾਂ ਸ਼ੁਰੂ ਕਰ ਦੋ ਅੰਮ੍ਰਿਤਸਰ ਸਾਹਿਬ ਤੋਂ ਤੇ ਬਹਾਲੀ ਤੋਂ ਉਹ ਕਹਿੰਦਾ ਫਲੈਟਾਂ ਦਾ ਮੇਰੇ ਹੱਥ ਚਾਹੀ ਨਹੀਂ ਮੈਂ ਕਿਹਾ ਵੀ ਹੋਰ ਤੁਹਾਡੇ ਹੱਥ ਚ ਕੀ ਹੈ ਕਹਿੰਦਾ ਕੋਈ 에어ਪੋਰਟ ਦੀ ਪੌੜੀ ਪੂੜੀ ਠੀਕ ਕਰਾਉਣੀ ਹੈ ਕੋਈ ਲਿਫਟ ਖਰਾਬ ਹੋ ਗਈ ਇਹੋ ਜਿਹਾ ਕੁਝ ਹੈਗਾ ਜਹਾਜ਼ ਤਾਂ ਵੇਚਦੇ ਸੋ ਐਦਾਂ ਹੀ ਇਹਨਾਂ ਨੇ ਕੀਤਾ ਰੇਲਵੇ ਤੇ ਹੁਣ ਅਮਬਾਨੀ ਹੁੰਦੇ ਲੱਗੇ ਨੇ ਇਹ ਤੇ ਮੈਂ ਬਿੱਟੂ ਨੂੰ ਰੇਲਵੇ ਮੰਤਰੀ ਬਣਾਤਾ ਉਹਦੇ ਹੱਥ ਚ ਕੱਖ ਨਹੀਂ ਹੈਗਾ ਤੂੰ ਰੀਅਲਿਟੇਸ਼ਨ ਤੇ ਕੋ ਕੋ ਵਾਲੀ ਮਸ਼ੀਨ ਲਾਉਣੀ ਹੈ ਕਿਤੇ ਕੋਈ ਕੋਈ ਟਿਕਟ ਟੁਕ ਟਜੀ ਜਿਹੜੀ ਹੈ ਪਲੇਟਫਾਰਮ ਦੀ ਟਿਪਟ ਜਿਹੜੀ ਹੈ ਉਹ ਪ੍ਰਿੰਟ ਨਹੀਂ ਠੀਕ ਹੁੰਦੀ ਕੋਈ ਪ੍ਰਿੰਟਰ ਠੀਕ ਕਰਾਉਣਾ ਇਹ じゃ ਮਰੇਗਾ ਮਰੇਗਾ ਵਾਲਾ ਕੰਮ ਇਹਨਾਂ ਕੋਲੇ ਹੈਗਾ ਓਰੇ ਮੰਤਰੀ ਮੰਤਰੀ ਦਾ ਆਦੀ ਮੰਤਰੀ ਨੇ ਤਾਂ ਬਚਾਰੇ ਹੁਣ ਫਿਰ ਦੇ ਤੋ